ਆ ਦੇਖੋ ਜੀ, ਆਰਮੀ ਪਹੁੰਚੀ ਹੋਈ ਜੀ, ਆਰਮੀ ਪਹੁੰਚੀ ਹੋਈ ਜੀ, ਹੈ ਜੀ।
ਹਾਂਜੀ ਹਾਂਜੀ, ਪਹੁੰਚੀ ਹੋਈ ਹੈ, ਸਾਰੀ ਰਾਤ ਲੱਗੀ ਰਹੀ ਹੈ ਕੱਲ੍ਹ ਵੀ ਜੀ।
ਹੂੰ
ਅਸੀਂ ਕੱਲ੍ਹ 8 ਵਜੇ ਤੋਂ ਆ ਗਏ ਜੀ, ਰਾਤ ਸਵੇਰੇ 5 ਵਜੇ ਗਏ ਜੀ, 5:30 ਵਜੇ।
ਹੂੰ
ਸਾਰੀ ਰਾਤ ਇੱਥੇ ਡਿਊਟੀ ਦਿੱਤੀ ਹੈ ਸੰਗਤ ਦੇ ਨਾਲ ਹੀ ਸਾਰੇ।
ਲਓ ਜੀ। ਹਾਂ, ਤੁਸੀਂ ਕਿੱਥੋਂ ਆਏ ਬਾਬਾ ਜੀ?
ਹਾਂਜੀ, ਅਸੀਂ ਮਾਛੀਵਾੜਾ ਗਨੀ ਖਾਂ ਨਬੀ ਖਾਂ ਤੋਂ ਆਏ ਜੀ, ਕਾਰ ਸੇਵਾ।
ਅੱਛਾ, ਗਨੀ ਖਾਨ ਨਬੀ ਖਾਨ ਤੇ ਮਾਛੀਵਾੜੇ ਤੋਂ ਆਏ ਤੁਸੀਂ ਜੀ।
ਹਾਂਜੀ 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 ਹਾਂਜੀ, ਲੰਗਰ ਚੱਲਦਾ ਪਿਆ ਹੈ ਆਪਣਾ ਟੁੱਟਦਾ।
ਹੂੰ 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 ਆਹ ਦੇਖੋ ਜੀ, ਆਰਮੀ ਦਾ ਜੌ ਜਲਾਲ ਵੀ, ਇੰਡੀਅਨ ਆਰਮੀ ਦਾ ਜੌ ਜਲਾਲ ਦਿਖਾਓ ਜੀ।
ਹਾਂਜੀ, ਰਾਤ। ਹਾਂਜੀ, ਇਹਨਾਂ ਦਾ ਬਹੁਤ ਧੰਨਵਾਦ ਆ ਜੀ, ਬਹੁਤ ਇਹਨਾਂ ਨੇ ਬਹੁਤ ਕੁਰਬਾਨੀ ਦਿੱਤੀ ਹੈ ਇਹਨਾਂ ਨੇ ਵੀ ਬਹੁਤ।
ਹੈਂ, ਹਾਂ, ਦੇਖੋ ਇੰਡੀਅਨ ਆਰਮੀ ਸਾਡਾ।
ਮਹਾਰਾਜ ਨੇ ਚੜ੍ਹਦੀ ਕਲਾ। ਹਾਂਜੀ ਹਾਂਜੀ, ਇਹ ਜਿੱਥੇ ਦੇਖੋ ਇਹਨਾਂ ਨੇ, ਇਹਨਾਂ ਨੂੰ ਇੱਥੇ ਦਾ ਇਲਾਕੇ ਦਾ ਹੋਊਗਾ, ਇਹ ਵਿਚਾਰੇ ਪਤਾ ਨਹੀਂ ਕਿੱਥੋਂ ਆ ਕੇ ਆਪਣੀ ਮਿਹਨਤ ਕਰਕੇ ਆਪਣਾ ਪਿਆਰ ਦਿਖਾਉਂਦੇ ਪਏ ਆ, ਦੇਖ ਲਓ ਜੀ।
ਹੂੰ ਹੂੰ ਵਾਹ ਜੀ, ਇੰਡੀਅਨ ਆਰਮੀ ਦੇ ਸਹਿਯੋਗ ਦਾ ਧੰਨਵਾਦ ਹੈ ਜੀ।
ਹਾਂਜੀ, ਇਹਨਾਂ ਦਾ ਬਹੁਤ ਧੰਨਵਾਦ ਹੈ ਜੀ, ਬਹੁਤ ਧੰਨਵਾਦ ਹੈ ਜੀ, ਧੰਨਵਾਦ।
ਆਹ ਦੇਖੋ ਜੀ, ਆਹ ਦਿਖਾਓ ਜੀ ਕੈਮਰਾ ਪਾ ਕੇ ਦੇਖੋ ਜੀ, ਅੱਗੇ ਹੋਏ ਨੇ ਇਹਨਾਂ ਚੋਂ ਦੇਖੋ ਕਿਤੋਂ ਕਿਤੋਂ ਵੀ ਆਏ ਨੇ, ਲੇਕਿਨ ਬਹੁਤ ਅਣਥੱਕ ਮਿਹਨਤ ਨਾਲ ਕੰਮ ਕਰ ਰਹੇ ਨੇ।
ਹਾਂਜੀ
ਬਾਬਾ ਜੀ, ਕੁਝ ਵਹਿ ਗਿਆ ਸੀ ਫੇਰ ਦੁਬਾਰਾ ਹੈ?
ਹਾਂਜੀ ਹਾਂਜੀ, ਉਹ ਕਾਫੀ 10 ਫੁੱਟ ਅੰਦਰੋਂ ਜਾਣੀ ਕਿ ਫੇਰ ਲੈ ਗਿਆ ਜੀ, ਕੱਲ੍ਹ ਵੀ ਲੈ ਗਿਆ, ਕੋਈ ਅੱਜ ਵੀ ਲੈ ਗਿਆ ਜੀ।
ਹੂੰ ਹੂੰ ਉੱਥੇ ਪਾਓ ਜੀ ਕੈਮਰਾ ਜੀ।
ਹਾਂਜੀ ਹਾਂਜੀ, ਉਹ ਦੇਖ ਲਓ, ਆਹ ਬਾਰ ਹੁਣ ਜਾਲਾ ਪਾਤਾ ਹੁਣ, ਚਲੋ ਫਿਰ ਵੀ ਹਿੰਮਤ ਨਹੀਂ ਹਾਰੀ, ਹੌਸਲਾ ਰੱਖਿਆ, ਹੁਣ ਵੀ ਕਰਾਂਗੇ ਜੀ ਸੇਵਾ ਨਾਲ ਡਟ ਕੇ ਜੀ, ਡਟ ਕੇ।
ਹੂੰ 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 ਡਟ ਕੇ ਸੇਵਾ ਕਰਾਂਗੇ ਜੀ ਹੁਣ ਵੀ।
ਹਾਂਜੀ ਹਾਂਜੀ ਹਾਂਜੀ, ਸੰਗਤ ਨੂੰ ਅਪੀਲ ਆ।
ਆਹ ਦੇਖੋ ਜੀ, ਉੱਪਰੋਂ ਕੈਮਰਾ ਪਾ ਕੇ ਦਿਖਾਓ ਜੀ ਸਾਰਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ
ਮੈਂ ਕਿਹਾ ਇੰਡੀਅਨ ਆਰਮੀ ਦਾ ਵੀ ਪੂਰਾ ਯੋਗਦਾਨ ਹੈ ਜੀ, ਹੈ ਜੀ, ਜ਼ਬਰਦਸਤ ਕੰਮ ਚੱਲ ਰਿਹਾ।
ਅਕਾਲ। ਹਾਂਜੀ ਹਾਂਜੀ, ਇਹ ਦੇਖੋ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਪਬਲਿਕ ਦੀ ਬੜੀ ਸੇਵਾ ਜੀ।
ਹੂੰ ਵਾਹ ਜੀ ਵਾਹ, ਪਬਲਿਕ ਦੀ ਵੀ ਬੜੀ ਸੇਵਾ ਜੀ।
ਹਾਂ,
ਦੇਖੋ ਆਮ ਜਨਤਾ ਜਦੋਂ ਸੰਗਤ ਆ ਕੇ ਰਲ ਜਾਂਦੀ ਹੈ ਤਾਂ ਗੱਲ ਬਣ ਜਾਂਦੀ ਹੈ।
ਇਹ ਰੋਕ ਹੀ ਸੰਗਤ ਨੇ ਲਿਆ ਜੀ।
ਇਹ ਦੁਬਾਰਾ ਆ ਗਿਆ ਕਹਿੰਦੇ ਪਹਿਲਾਂ ਹੈ, ਦੁਬਾਰਾ ਆਇਆ ਤਾਂ ਹੁਣ ਇਹ ਦੋ ਚਾਰ ਜਾਲ ਪੈਣਗੇ ਮੇਰੇ ਖਿਆਲ ਸ਼ਾਇਦ ਬੰਦ ਹੋ ਜਾਊਗਾ ਲੱਗਦਾ ਹੈ, ਹੈਨਾ?
ਦੁਬਾਰਾ ਆਇਆ ਜੀ, ਦੁਬਾਰਾ ਆਇਆ। ਹਾਂਜੀ ਹਾਂਜੀ, ਉਹ ਦੇਖੋ ਦੇਖੋ ਜੀ, ਉਧਰ ਕੱਚੇ ਮਾਛੀਵਾੜੇ ਇਸ ਤੋਂ ਵੀ ਜ਼ਿਆਦਾ ਸੰਗਤ ਥੈਲੇ ਭਰਨ ਲੱਗੀ ਹੋਈ ਹੈ ਜੀ।
ਅੱਛਾ, ਹਾਂ, ਮੈਂ ਦੇਖਿਆ ਆਲੇ ਦੁਆਲੇ ਪਿੰਡਾਂ 'ਚ, ਪਿੱਛੇ ਬੇਲੇ ਤੋਂ ਆਏ ਹਾਂ ਅਸੀਂ, ਰਸਤੇ 'ਚ ਬਹੁਤ ਪਿੰਡਾਂ 'ਚ ਥੈਲੇ ਭਰ ਹੋ ਰਹੇ ਹੈ।
ਹਾਂਜੀ ਹਾਂਜੀ, ਕੋਈ ਲੰਗਰ ਵਾਲਿਆਂ ਦਾ ਘਾਟਾ ਨਹੀਂ ਜੀ, ਕੋਈ ਸੇਵਾ ਕਰਨ ਵਾਲਿਆਂ ਦਾ ਘਾਟਾ ਨਹੀਂ ਹੈਗਾ। ਦੇਖੋ ਇਹ ਰੋਕ ਹੀ ਸੰਗਤ ਦੇ ਸਹਿਯੋਗ ਨਾਲ ਰੁਕ ਗਿਆ ਜੀ, ਨਹੀਂ ਤਾਂ ਰੁਕਦਾ ਨਹੀਂ ਸੀ।
ਹੂੰ ਹੂੰ
ਇਹਦਾ ਨੁਕਸਾਨ ਵੀ ਬਹੁਤ ਇਲਾਕੇ ਨੂੰ ਸੀਗਾ ਜੀ, ਬੇਟ ਇਲਾਕਾ ਸਾਰਾ ਡੁੱਬ ਜਾਣਾ ਸੀਗਾ।
ਹੂੰ ਲਓ ਜੀ ਕੈਮਰਾਮੈਨ, ਮੈਂ ਕਹਾਂਗਾ ਕਿ ਤੁਹਾਨੂੰ ਕਿ ਤੁਸੀਂ ਸਤਲੁਜ ਦਾ ਵਹਾਅ ਵੀ ਦਿਖਾਓ, ਜ਼ੋਰ ਦਿਖਾਓ, ਔਰ ਇੱਧਰ ਇੰਡੀਅਨ ਆਰਮੀ ਤੇ ਸੰਗਤ ਦੀ ਜ਼ੋਰ ਅਜਮਾਇਸ਼ ਵੀ ਦਿਖਾਓ ਨਾਲ ਦੀ ਨਾਲ। ਆਹ ਦੇਖੋ ਇੱਕ ਜਾਲ ਹੋਰ ਆ ਰਿਹਾ ਜੀ।
ਪਾਣੀ ਦੀ ਸਪੀਡ।
ਵਾਹ ਜੀ ਵਾਹ ਜਵਾਨੋ, ਕਰਤਾ ਕਮਾਲ ਜੀ ਤੁਸੀਂ, ਸਦਕੇ ਜਾਈ। ਸਤਿ ਸ੍ਰੀ ਅਕਾਲ। ਦੇਖੋ ਜੈਕਾਰੇ ਛੱਡੇ ਜਾ ਰਹੇ ਨੇ, ਜੋਸ਼ ਬੁਲੰਦ ਹੈਗਾ, ਹੌਸਲੇ ਬੁਲੰਦ ਹੈ, ਔਰ ਐਦਾਂ ਬਣ ਰਹੀ ਜੀ ਗੱਲ। ਆਹ ਦੇਖੋ ਜਾਲ ਜੀ, ਇੱਕ ਤੋਂ ਬਾਅਦ ਇੱਕ, ਇਹ ਪਿੱਛੇ ਜਾਲ ਬੰਨ ਹੋ ਰਿਹਾ ਜੀ ਪਿਛਲੇ ਪਾਸੇ।
ਆ ਪਿੱਛੇ ਆ ਜੀ, ਪਿੱਛੇ ਬੂਲਰਾਂ 'ਚ। ਹਾਂਜੀ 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 ਹਾਂਜੀ, ਲੱਗੇ ਹੋਏ ਆ ਜੀ।
ਹਾਂ, ਉੱਥੇ ਜਾਲ ਬੰਨਣ ਵਾਲੇ ਐਕਸਪਰਟ ਬੁਲਾਏ ਹੋਏ ਨਾਲ। ਸੇਵਾ ਚੱਲ ਰਹੀ ਹੈ ਪੂਰੀ।
ਹਾਂਜੀ, ਪੂਰੀ ਸੇਵਾ ਚੱਲ ਰਹੀ ਆ ਮਹਾਰਾਜ,
ਹਾਂ, ਅਣਥੱਕ ਮਿਹਨਤ ਨਾਲ ਕੰਮ ਚੱਲ ਰਿਹਾ ਜੀ।
ਬਹੁਤ ਜੋਸ਼ ਖਰੋਸ਼ ਨਾਲ ਸੰਗਤ ਲੱਗੀ ਵੀ।
ਇਹਨੂੰ ਫੱਸੇਵਾਲ ਕਹਿੰਦੇ ਪਿੰਡ ਜੀ, ਸਾਰੰਗਪੁਰ ਫੱਸੇ।
ਸਾਰੰਗਪੁਰ ਫੱਸੇ ਕਹਿੰਦੇ ਆ ਜੀ। ਹਾਂਜੀ, ਨਾਲ ਫਸੇ ਆ ਰਾਮਬਰ, ਤੇ ਗਾਹਾਂ ਬ੍ਰਹਮਪੁਰਾ ਜੀ।
ਹੂੰ ਜੀ।
ਇੱਥੇ ਛੋਟਾ ਮੱਕੋ ਵਾਲਾ, ਬੜਾ ਮੱਕੋ ਵਾਲਾ। ਹਾਂਜੀ, ਇਹ ਸਾਰੇ ਪਿੰਡ ਇੱਧਰ ਨਾਲ ਰਲ ਕੇ, ਇੱਧਰ ਸਾਰੇ ਪਿੰਡਾਂ 'ਚ ਸੰਗਤਾਂ ਸਾਰੇ ਥੈਲੇ ਭਰਦੀਆਂ ਜੀ।
ਜੀ।
ਆਪਣੇ ਆਪਣੇ ਘਰ ਉੱਥੇ ਮਿੱਟੀ ਸਟਾਈ ਵੀ ਆ ਖੁੱਲੇ ਥਾਂ 'ਚ, ਥੈਲੇ ਭਰ ਭਰ ਕੇ ਭੇਜਦੇ ਪਏ ਆ ਜੀ। ਹਾਂਜੀ ਹਾਂਜੀ, ਆ ਲੈ ਲਓ ਤੁਸੀਂ।
ਆਹ ਦੇਖੋ ਜੀ, ਪ੍ਰਸ਼ਾਦ ਸਾਨੂੰ ਦੇਤਾ ਇਹਨਾਂ ਨੇ, ਪਰ ਲੈਨੇ ਆ ਜੀ, ਬਾਅਦ ਚੋਂ ਛਕਦੇ ਹਾਂ, ਤੁਸੀਂ ਛਕੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਆਏ ਜੀ ਭਾਜੀ ਤੁਸੀਂ?
ਅਸੀਂ ਚੰਡੀਗੜ੍ਹ ਤੋਂ ਜੀ।
ਇੰਡੀਅਨ ਆਰਮੀ zindabad ਜੀ। ਹਾਂ, zindabad ਜੀ, zindabad ਜੀ। ਹਾਂਜੀ ਭਾਜੀ, ਲੈ ਲਿਆ ਮੈਂ, ਪਹੁੰਚ ਗਿਆ ਮੈਂ।
ਇਹਨਾਂ ਨੂੰ ਚਾਓ ਚੜਦਾ ਜੀ, ਚਾਓ ਦਰਿਆ ਦਾ ਵਹਾਅ ਦੇ ਕੇ ਚਾਓ ਚੜਦਾ, ਕੋਈ ਘਬਰਾਹਟ ਨਹੀਂ ਹੈ, ਚੜ੍ਹਦੀ ਕਲਾ ਜਾਂ ਸਾਰੇ ਸਿੰਘ। ਔਰ ਵਾਹਿਗੁਰੂ ਕਿਰਪਾ ਕਰੇ। ਪਿੱਛੇ ਜਿਹੜਾ ਆਪਾਂ ਨੇ ਉਹ ਦੌਲਤਪੁਰਾ ਬੰਨ ਨੂੰ ਬੰਨ ਮਾਰ ਕੇ ਆਈ ਆ ਸੰਗਤ, ਇੱਥੇ ਵੀ ਵਾਹਿਗੁਰੂ ਕਿਰਪਾ ਕਰੂਗਾ। ਇੱਥੇ ਪਾਣੀ ਦਾ ਵਹਾਅ ਉੱਥੋਂ 4 ਗੁਣਾ ਜ਼ਿਆਦਾ ਤੇਜ਼ ਆ, ਪਰ ਕਿਸੇ ਵੀ ਵੀਰ ਦੇ ਰਾਤ ਦੇ ਲੱਗਿਆ ਨਾ ਥਕਾਵਟ ਹੈ ਕਿਸੇ ਦੇ ਮੂੰਹ ਤੇ, ਨਾ ਕੋਈ ਡਰ ਆ, ਨਾ ਭੈ ਆ, ਚੜ੍ਹਦੀ ਕਲਾ ਜਾਂ ਗੁਰੂ ਮਹਾਰਾਜ ਦੇ ਜਕਾਰੇ ਛੱਡ ਛੱਡ ਕੇ ਸਾਧ ਸੰਗਤ ਸੇਵਾ ਕਰ ਰਹੀ ਆ। ਪਿੱਛੋਂ ਲੋਕ ਬੜੇ ਚਾਅ ਨਾਲ ਟਰਾਲੀਆਂ ਲੈ ਕੇ ਆਏ ਵੀ ਸਾਨੂੰ ਤਾਂ ਸੇਵਾ ਮਿਲੀ ਹੈ ਲੋਕ ਭਲਾਈ ਵਾਸਤੇ। ਪਰ ਮੈਂ ਮੋਦੀ ਸਰਕਾਰ ਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਪੰਜਾਬ ਨੇ ਪੰਜਾਬ ਨੂੰ ਦੇਸ਼ ਨੂੰ ਆਜ਼ਾਦੀ ਦੇ ਵੀ ਹਿੱਸਾ ਪਾਉਣ ਨੂੰ, ਦੇਸ਼ ਦੇ ਅੰਨ ਭੰਡਾਰ ਭਰਨ ਵਾਸਤੇ, ਬਾਰਡਰਾਂ ਤੇ ਹੋਰ ਸਭ ਸੇਵਾਵਾਂ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ, ਪਰ ਮੋਦੀ ਸਾਹਿਬ ਨੇ ਪੰਜਾਬ ਦੀ ਸਾਰ ਨਹੀਂ ਲਈ, ਮਤਰੇਈ ਮਾਂ ਵਾਲਾ ਸਲੂਕ ਕੀਤਾ ਇਹਨਾਂ ਨਾਲ। ਪਰ ਫੇਰ ਵੀ ਗੁਰੂ ਦੇ ਸਿੰਘ ਚੜ੍ਹਦੀ ਕਲਾ ਜਾਂ ਜਿਹੜੇ ਕਹਿੰਦੇ ਨਾ ਪੰਜਾਬ ਨਸ਼ਿਆਂ 'ਚ ਹੜ ਗਿਆ, ਉਹ ਉਰੇ ਆ ਕੇ ਦੇਖ ਲੈਣ ਵੀ ਕਿੰਨਾ ਕੁ ਨਸ਼ਿਆਂ 'ਚ ਹੜਿਆ ਜਾਂ ਚੜ੍ਹਦੀ ਕਲਾ ਦੇ ਵਿੱਚ ਆ। ਮੂੰਹ ਤੋਂ ਲਾਲੀਆਂ ਚੋਂਦੀਆਂ ਜੀ, ਸਵੇਰ ਦੇ ਲੱਗੇ ਹੋਏ ਆ, ਕੋਈ ਥਕਾਵਟ ਦਾ ਨਾਮੋ ਨਿਸ਼ਾਨ ਨਹੀਂ। ਜੇ ਅੱਜ ਪੰਜਾਬ ਆ ਤਾਂ ਪੰਜਾਬ ਦੇ ਨਾਲ ਪੰਜਾਬ ਖੜਾ, ਪੰਜਾਬ ਦੇ ਲੋਕ ਖੜਾ, ਅਕਾਲ ਗੁਰੂ ਵਾਹਿਗੁਰੂ ਅੱਲਾ ਰਾਮ ਗੌਡ ਖੜਾ ਜੀ। ਬਾਕੀ ਚੜ੍ਹਦੀ ਕਲਾ, ਪ੍ਰਸ਼ਾਦ ਹੋ ਕਰੋ ਮੂੰਹ ਮਿੱਠਾ ਬਾਈ ਜੀ।
ਹਾਂ, ਆਹ ਦੇਖੋ ਜੀ, ਪ੍ਰਸ਼ਾਦ ਤੇ ਪਾਏ ਕੈਮਰਾ ਜੀ, ਲੈ ਕੇ ਜਾਵਾਂਗੇ ਜੀ ਪ੍ਰਸ਼ਾਦ। ਆਹ ਦੇਖੋ ਜੀ, ਆਹ ਦੇਖੋ ਜੀ, ਟੀਮ ਪ੍ਰਸ਼ਾਦ ਵੰਡ ਰਹੀ ਹੈ ਜੀ ਨਾਲ ਜੀ। ਔਰ ਐਦਾਂ ਹੁੰਦਾ ਜੀ ਕਾਰਜ ਜੀ, ਐਦਾਂ ਹੁੰਦਾ ਕੰਮ ਜੀ, ਜਿੱਥੇ ਸੰਗਤ ਮਿਲ ਜਾਂਦੀ ਹੈ, ਜਿੱਥੇ ਪੰਜਾਬੀ ਮਿਲ ਜਾਂਦੇ।
ਇੱਕ ਹੋਰ ਬੇਨਤੀ ਹੈ ਜੀ, ਪਿਛਲੇ ਦਿਨਾਂ ਦੇ ਵਿੱਚ 17 ਦੇ ਵਿੱਚ ਵੱਖ-ਵੱਖ ਸਟੇਟਾਂ 'ਚ ਹੜ੍ਹ ਆਏ, ਕਿਤੇ ਮੋਦੀ ਸਰਕਾਰ ਨੇ 500 ਕਰੋੜ ਦਾ ਪੈਕੇਜ ਦਿੱਤਾ, ਕਿਤੇ 1000 ਕਰੋੜ ਦਾ ਪੈਕੇਜ ਦਿੱਤਾ, ਕਿਤੇ ਮਤਲਬ ਕੋਈ ਨਹੀਂ, ਉਹਨਾਂ ਨੇ ਆਪਣੇ ਖਜ਼ਾਨਿਆਂ ਦੇ ਮੂੰਹ ਖੋਲ੍ਹਤੇ।
ਹਾਂਜੀ।
ਜਿਹੜੇ ਪੰਜਾਬ ਨੇ ਦੇਸ਼ ਦੇ ਵਾਸਤੇ ਸਭ ਕੁਝ ਕਰਿਆ, ਮੈਂ ਪਿੱਛੇ ਵੀ ਕਹਿ ਚੁੱਕਿਆ, ਪਰ ਉਹਨਾਂ ਦਾ ਅੱਜ ਮੂੰਹ ਨਹੀਂ ਖੁੱਲ ਰਿਹਾ। ਖਜ਼ਾਨੇ ਤਾਂ ਉਹਨਾਂ ਨੇ ਕੀ ਖੋਲ੍ਹਣੇ ਆ। ਮੋਦੀ ਸਾਹਿਬ, ਜੇ ਤੁਸੀਂ ਪੰਜਾਬ ਨੂੰ ਮਤਰੇਆ ਸਮਝਦੇ ਹੋ ਤਾਂ ਸਾਨੂੰ ਵੱਖਰੀ ਕੌਮ ਬਣਾਉਣ ਦਾ, ਸਾਨੂੰ ਆਪਣਾ ਵੱਖਰਾ ਵਪਾਰ ਕਰਨ ਦਾ, ਸਾਨੂੰ ਅਲੱਗ ਹੋਣ ਦਾ ਆਪਣੇ ਵੱਲੋਂ ਹੀ ਕੋਈ ਮਤਲਬ ਬਿਆਨ ਦੇ ਦਿਓ, ਅਸੀਂ ਆਪਣੇ ਆਪ ਸੰਭਲਾਂਗੇ, ਤੁਹਾਨੂੰ ਵੀ ਖਿਲਾਵਾਂਗੇ, ਪੂਰੇ ਵਰਲਡ ਨੂੰ ਖਿਲਾਵਾਂਗੇ। ਐਡੀ ਵਾਹਿਗੁਰੂ ਦੀ ਕਿਰਪਾ ਪੰਜਾਬ ਤੇ।
ਸੋਨਿਆ।
ਆਹ ਦੇਖੋ ਜੀ ਜੋਸ਼ ਜੀ, ਹਰੇਕ ਬੰਦੇ ਦੇ, ਹਰੇਕ ਇਨਸਾਨ ਦੇ, ਹਰੇਕ ਪੰਜਾਬੀ ਦੇ, ਹਰੇਕ ਫਲੱਡ ਅਫੈਕਟਡ ਵਿਅਕਤੀ ਦੇ ਔਰ ਪੰਜਾਬੀਆਂ ਦੇ ਅਲਫਾਜ਼ ਸੁਣਨ ਵਾਲੇ ਆ ਜੀ, ਕੱਲੀ ਕੱਲੀ ਗੱਲ ਸੁਣਨ ਵਾਲੀ ਹੈ। ਇੱਥੇ ਉਹੀ ਸੁਣਾਉਣ ਆਏ ਤੁਹਾਨੂੰ, ਕੈਮਰੇ ਸਾਹਮਣੇ ਅਸੀਂ ਇਹੀ ਚੀਜ਼ਾਂ ਪੇਸ਼ ਕਰ ਰਹੇ ਹਾਂ ਜੀ। ਹਰੇਕ ਨੂੰ ਮੌਕਾ ਦੇ ਰਹੇ ਹਾਂ, ਜੋ ਵੀ ਆਪਣੇ ਅਲਫਾਜ਼ ਕਹਿਣਾ ਚਾਹੁੰਦਾ ਕਹਿ ਰਿਹਾ ਜੀ। ਆਹ ਦੇਖੋ ਜੀ ਗੱਲ ਹੈ ਬੜੀ।
ਤਨੋਂ ਮਨੋਂ ਧਨੋਂ ਸੇਵਾ ਕਰੀ ਹੈ ਜੀ ਲੋਕਾਂ ਨੇ।
ਪੈਸਾ ਵੀ ਕੋਲੋਂ ਲਾਇਆ ਜੀ, ਕਿਸੇ ਨੇ ਡੀਜ਼ਲ ਦੀ ਸੇਵਾ ਕਰੀ ਹੈ ਜੀ, ਕਿਸੇ ਨੇ ਲੰਗਰ ਦੀ ਸੇਵਾ ਕਰੀ ਹੈ ਜੀ। ਬਹੁਤ ਲੋਕਾਂ ਨੇ ਕਮਾਲ ਕਰ ਦਿੱਤੀ ਜੀ, ਕਿਸੇ ਨੇ ਕੋਈ ਕਸਰ ਨਹੀਂ ਛੱਡੀ ਹੈਗੀ।
ਆ ਛੋਟੇ ਛੋਟੇ ਨਿਆਣੇ ਵੀ ਆਏ ਹੋਏ ਆ।
ਹਾਂਜੀ ਹਾਂਜੀ, ਨਿਆਣੇ ਵੀ, ਘਰਾਂ 'ਚ ਕੋਈ ਨਹੀਂ ਹੈਗਾ, ਸਾਰੇ ਘਰ ਖਾਲੀ ਪਏ ਨੇ, ਲੋਕੀ ਇੱਥੇ ਪਹੁੰਚੇ ਹੋਏ ਨੇ।
ਹਾਂ।
ਕੁਛ ਉਹ ਜਿੱਥੇ ਭਰਦੇ ਨੇ ਉੱਥੇ ਪਹੁੰਚੇ ਹੋਏ ਨੇ ਜੀ। ਲੋਕਾਂ ਨੂੰ ਕੁਛ ਡਰ ਸੀਗਾ ਵੀ ਪਾਣੀ ਬਾਹਰ ਨਾ ਆ ਜਾਏ, ਅਸੀਂ ਰੁੜ ਨਾ ਜਾਈਏ ਤੇ ਕੁਛ ਆ ਰੌਣਕ ਦੇਖ ਕੇ ਕੋਈ ਘਰਾਂ 'ਚ ਹੈ ਨਹੀਂ, ਸਾਰੇ ਇੱਥੇ ਪਹੁੰਚੇ ਹੋਏ ਨੇ ਜੀ।
ਜੀ। ਬਸ ਪੂਰਾ ਆਪਣਾ ਹਿੱਸੇਦਾਰੀ ਨਿਭਾਉਣੀ ਹਾਂ, ਨਿਭਾਈ ਹੈ।
ਪਾਈ ਹੈ ਜੀ ਸਾਰੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਬਾ ਜੀ, ਕਦ ਦੇ ਆਏ ਵੇ ਤੁਸੀਂ?
ਅਸੀਂ ਤੜਕੇ ਦੇ ਆਏ ਆ ਜੀ।
ਤੜਕੇ ਦੇ। ਕਿੰਨੇ ਕੁ ਜਾਲ ਬੰਨਤੇ?
ਬਸ ਗਿਣਤੀ ਨਹੀਂ ਹੋਈ ਹੈਗੀ।
ਅੱਛਾ, ਗਿਣਤੀ ਨਹੀਂ ਹੋਈ, ਅਣਥੱਕ ਕੰਮ ਚੱਲ ਰਿਹਾ ਜੀ। ਆਹ ਦੇਖੋ ਜੀ, ਜਾਲ ਬੰਨੇ ਜਾ ਰਹੇ ਜੀ, ਇਹ ਸਤਲੁਜ ਦੇ ਵਿੱਚ ਜਾਲ ਪਾਉਣ ਦੇ ਲਈ ਬਣਾਏ ਜਾ ਰਹੇ ਜੀ। ਆਹ ਦੇਖੋ ਜੀ, ਲੱਗੇ ਹੋਏ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਜੀ ਤੁਸੀਂ?
ਰਸੀਦਪੁਰ ਤੇ ਆਏ ਜੀ।
ਰਸੀਦਪੁਰ ਤੋਂ ਆਏ ਜੀ। ਕਿੰਨੇ ਕੁ ਜਾਲ ਬੰਨਤੇ?
100 ਕੁ ਜਾਲ ਬੰਨਤਾ ਜੀ।
100 ਕੁ ਜਾਲ ਬੰਨਤਾ ਜੀ। ਆਹ ਦੇਖੋ ਜਾਲ ਬੰਨ ਹੋ ਰਿਹਾ, ਕਲੋਜ਼ ਕੈਮਰਾ ਕਰਕੇ ਦਿਖਾਓ ਜੀ। ਆਹ ਦੇਖੋ ਜਾਲ ਬੰਨਣ ਦਾ ਕੰਮ ਚੱਲ ਰਿਹਾ ਜੀ ਔਰ ਸੇਵਾ ਚੱਲ ਰਹੀ ਜੀ। ਔਰ ਦੇਖੋ ਲਾਸਟ ਤੱਕ, ਅਖੀਰ ਤੱਕ ਕਿੰਨੇ ਹੀ ਜਾਲ ਇਹਨਾਂ ਨੇ ਬੰਨ ਦਿੱਤੇ ਆ ਜੀ, ਕੰਮ ਚੱਲ ਰਿਹਾ ਜੀ ਔਰ 100 ਦੇ ਕਰੀਬ ਜਾਲ ਬੰਨ ਚੁੱਕੇ ਜੀ। ਅੰਦਰ 100 ਚਲ ਗਏ ਅੰਦਰ?
ਵੱਧ ਚਲ ਗਏ ਜੀ।
ਅੱਛਾ, ਵੱਧ ਚਲੇ ਗਏ। 100 150 ਦੇ ਕਰੀਬ ਜਾਲ ਜਾ ਚੁੱਕੇ ਜੀ। ਆਹ ਦੇਖੋ ਜੀ, ਜਾਲ ਦੀ ਸੇਵਾ ਦਿਖਾ ਰਹੇ ਜੀ ਤੁਹਾਨੂੰ। ਸਤਲੁਜ ਦੇ ਪਾਣੀ ਨੂੰ, ਸਤਲੁਜ ਦੇ ਵਹਾਅ ਨੂੰ ਰੋਕਣ ਦੇ ਲਈ ਇਹ ਜਾਲ ਬੰਨੇ ਜਾ ਰਹੇ ਔਰ ਜਾਲ ਸਿੱਟੇ ਜਾ ਰਹੇ। ਸਤਿ ਸ਼੍ਰੀ ਅਕਾਲ ਜੀ। ਮੈਂ ਕਹਿੰਦਾ ਜੀ ਕਮਾਲ ਕਰਤਾ ਜੀ, ਹੈ।
ਬਸ।
ਕਿੱਥੋਂ ਆਏ ਜੀ ਤੁਸੀਂ?
ਨਾ ਅਸੀਂ ਆਏ ਨਾਨੋਵਾਲ ਤੋਂ।
ਨਾਨੂਵਾਲ ਤੋਂ ਜੀ। ਹਾਂਜੀ, ਆਹ ਦੇਖੋ ਜੀ ਜਾਲ ਬੰਨਣ ਦਾ ਕੰਮ ਹੋ ਰਿਹਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਲੂਟ ਹੈ ਜੀ, ਸਲਾਮ ਹੈ ਜੀ, ਲੱਗੇ ਹੋਏ ਜੀ। ਆਹ ਦੇਖੋ ਜੀ ਐਦਾਂ ਹੋ ਰਿਹਾ ਜੀ ਕੰਮ ਜੀ। ਹੱਥ ਜੇ ਮੈਂ ਕਹਿੰਦਾ ਪੂਰੇ ਆਕੜ ਗਏ ਹੋਣੇ ਜੀ, ਹੈ?
ਹਾਂਜੀ, ਪੂਰੇ ਜੀ।
ਹੈ ਜੀ?
ਪੂਰੇ ਪੂਰੇ ਆਕੜੇ ਹੱਥ ਜੀ ਸਾਡੇ।
ਲੱਗੇ ਹੋਏ ਆਪਾਂ।
ਹਾਂਜੀ।
ਰੋਕ ਦੇਣਾ ਪਾਣੀ ਅੱਜ ਫਿਰ, ਹੈ?
ਹਾਂਜੀ।
ਹੈ?
ਰੋਕਾਂਗੇ ਜੀ
ਬਾਬੇ ਦੀ।
ਹਾਂ, ਉਹਦੀ
ਬਾਬਾ ਜੀ ਦੀ ਮਰਜ਼ੀ ਹੈ ਜੀ।
ਕੋਸ਼ਿਸ਼ ਤਾਂ ਕਰ ਰਹੇ ਆ ਜੀ ਬਹੁਤ।
ਹਾਂ, ਆਹ ਛੋਟਾ ਜਿਹਾ ਮੁੰਡਾ ਵੀ ਲੱਗਿਆ ਹੋਇਆ ਨਾਲ।
ਇਹਦਾ ਮਹਾਰਾਜ ਦੀ ਮਰਜ਼ੀ ਆ। ਛੋਟਾ ਲਾਇਆ ਜੀ।
ਹਾਂ, ਕੀ ਨਾਮ ਤੇਰਾ? ਉਹ ਕਿਹੜੀ ਕਲਾਸ ਪੜਦਾ ਤੂੰ?
ਜਸ਼ਨਦੀਪ ਸਿੰਘ ਜੀ। ਮੈਂ ਜੀ 8ਵੀਂ ਜੀ।
8ਵੀਂ ਚ। ਕਿੱਥੋਂ ਆਇਆ ਤੂੰ?
ਪਿੰਡ ਰਸੀਦਪੁਰ ਜੀ।
ਰਸੀਦਪੁਰ ਤੋਂ ਆਇਆ ਜੀ, 8ਵੀਂ ਚ ਪੜਦਾ ਜਸ਼ਨ ਜੀ। ਆਹ ਦੇਖੋ ਜੀ, ਜਸ਼ਨ ਦਾ ਜੋਸ਼ ਦੇਖ ਲਓ ਜੀ। ਆ ਵੀ ਲੱਗਿਆ ਹੋਇਆ ਮੁੰਡਾ ਜੀ, ਛੋਟੇ ਛੋਟੇ ਮੁੰਡੇ ਵੀ ਦੇਖੋ ਕੰਮ ਕਰ ਰਹੇ ਜੀ। ਹਾਂਜੀ।
ਆਹ ਦੇਖੋ ਜੀ।
ਖੂਨ ਨਿਕਲਿਆ ਹੱਥਾਂ ਚੋਂ।
ਹਾਂ, ਆਹ ਦੇਖੋ ਜੀ, ਹੱਥਾਂ ਚੋਂ ਖੂਨ ਨਿਕਲ ਰਿਹਾ ਹੈ।
ਵੱਜਦੇ ਤਾਰਾਂ।
ਹਾਂ, ਪਰ ਪੰਜਾਬੀ ਡਟੇ ਹੋਏ ਜੀ। ਆਹ ਦੇਖੋ ਜਾਲ ਪੂਰਾ, ਮੈਂ ਕਹਿੰਦਾ ਕਿੰਨੀ ਕੁ ਦੇਰ ਚ ਬੰਨ ਦਿੰਦੇ ਜੀ ਇਹ ਤੁਸੀਂ ਜਾਲ?
10 ਮਿੰਟ ਚ ਤਿਆਰ ਹੋ ਜਾਂਦਾ।
ਹਾਂਜੀ,
10-15 ਮਿੰਟ ਵਿੱਚ ਤਿਆਰ ਕਰਦੇ ਆ ਜੀ।
10 ਕੁ ਮਿੰਟ ਚ ਤਿਆਰ ਕਰ ਦਿੰਦੇ ਜੀ ਤੁਸੀਂ। ਆਹ ਦੇਖੋ ਜੀ ਜਾਲ ਕਰਤਾ ਇਹਨਾਂ ਜੀ ਤਿਆਰ ਜੀ ਔਰ ਐਦਾਂ ਚੱਲ ਰਿਹਾ ਜੀ ਕੰਮ ਜੀ। ਇੱਧਰ ਵੀ ਦੇਖੋ ਚੱਲ ਰਿਹਾ ਜੀ, ਜਾਲ ਦਾ ਸੇਵਾ ਚੱਲ ਰਹੀ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੰਨੇ ਕੁ ਮਿੰਟ ਚ ਬੰਨ੍ਹਦੇ ਨੇ ਜਾਲ ਇਹ?
ਬੰਨ ਦੇ 10-15 ਮਿੰਟ 'ਚ ਜੀ।
10-15 ਮਿੰਟ ਚ। ਕਿੱਥੋਂ ਆਏ ਤੁਸੀਂ?
ਰਸੀਦਪੁਰ ਦੇ।
ਅੱਛਾ, ਰਸੀਦਪੁਰ ਦੇ। ਮੈਂ ਸਾਰੇ ਐਕਸਪਰਟ ਹੈ ਤੁਸੀਂ, ਮੈਂ ਹੈ ਪੂਰਾ ਪੂਰਾ ਆਉਂਦਾ ਕਾਰੀਗਰੀ ਤੁਹਾਨੂੰ ਬੰਨਣ ਦੀ।
ਹਾਂਜੀ, ਹਾਂਜੀ।
ਕਿੱਦਾਂ ਬੰਨਦੇ ਇਹ, ਕਿਆ ਹਿਸਾਬ ਕਿਤਾਬ ਹੈ ਇਹ?
ਇਹ ਤਾਰਾਂ ਨਾਲ ਜੀ।
ਤਾਰਾਂ ਨਾਲ ਜੀ। ਪਹਿਲਾਂ ਆਹ ਬਣੇ ਬਣਾਏ ਆਉਂਦੇ ਆ ਕਿ ਇਹ?
ਇਹ ਬਣੇ ਬਣਾਏ ਆਉਂਦੇ ਜੀ।
ਅੱਛਾ, ਇਹ ਬਣੇ ਬਣਾਏ ਆਉਂਦੇ ਆ।
ਹਾਂਜੀ।
ਉਹ ਤੋਂ ਬਾਅਦ ਇਹ ਆ ਕੰਧਾਂ ਦੀਆਂ ਬਣਾ ਕੇ ਇਹਦੀਆਂ।
ਹਾਂਜੀ,
ਹਾਂਜੀ, ਇਹ ਬੰਨ ਲੈਂਦੇ ਤੁਸੀਂ।
ਹਾਂਜੀ।
ਹੱਥ ਹੁੱਥ ਠੀਕ ਹੈ ਤੁਹਾਡੇ?
ਹੱਥ ਪਾਟੇ ਹੋਏ ਆ ਜੀ।
ਹੱਥ ਪਾਟੇ ਵੇ ਆ। ਆਹ ਦਿਖਾਇਓ ਜੀ, ਹੱਥਾਂ ਤੇ ਪਾਇਓ ਕੈਮਰਾ ਜੀ।
ਨਾਂ ਕੀ ਤੁਹਾਡਾ ਜੀ?
ਰਾਜ ਕੁਮਾਰ।
ਰੇਤ ਦੇ ਭਰੇ ਹੋਏ ਥੈਲੇ ਬੱਠਲ ਇੱਥੇ ਸਿੱਟੇ ਜਾ ਰਹੇ ਆ ਜੀ। ਔਰ ਇਸ ਤਰ੍ਹਾਂ ਹੀ ਆ ਦੇਖੋ ਜੀ, ਸਾਹਮਣੇ ਨੌਜਵਾਨ ਖੜੇ ਨੇ ਜੀ ਔਰ ਇੰਡੀਅਨ ਆਰਮੀ ਵੀ ਨਾਲ ਹੈ ਜੀ। ਔਰ ਸਤਲੁਜ ਦਾ ਬੰਨ ਜਿਹੜਾ ਇੱਥੇ ਬਣਾਇਆ ਜਾ ਰਿਹਾ ਜੀ ਜਿਸ ਤਰੀਕੇ ਦੇ ਨਾਲ, ਔਰ ਰੋਕਥਾਮ ਠੋਕਰ ਬਣਾਉਣ ਦੇ ਲਈ ਯਤਨ ਕੀਤਾ ਜਾ ਰਿਹਾ। ਸ਼ਾਮ ਨੂੰ 7 ਵੱਜ ਚੁੱਕੇ ਨੇ ਜੀ ਔਰ 7 ਵਜੇ ਤੱਕ ਵੀ ਇਹ ਕਾਰਜ ਚੱਲ ਰਿਹਾ ਜੀ। ਪੰਜਾਬੀ ਡਟੇ ਹੋਏ ਨੇ ਜੀ। ਆਹ ਦੇਖੋ ਜੀ, ਹੁਣ ਰੇਲ ਬਣ ਜਾਣੀ ਜੀ ਆਹ ਬੱਠਲਾਂ ਦੀ। ਆਹ ਦੇਖਣ ਵਾਲੀ ਗੱਲ ਹੈ ਜੀ। ਆਹ ਦੇਖੋ ਜੀ, ਐਦਾਂ ਚੱਲਦਾ ਜੀ ਕੰਮ। ਆਹ ਇੱਕ ਇੱਕ ਲੜੀ ਬਣਾਉਣੀ ਇਹਨਾਂ ਨੇ ਜੀ ਔਰ ਪੂਰੀ ਲੜੀ ਬਣਾ ਕੇ ਸਤਲੁਜ ਦੇ ਉੱਤੇ ਇਸ ਬੰਨ ਨੂੰ ਬਣਾਉਣਾ ਜੀ। ਔਰ ਇਸ ਤਰ੍ਹਾਂ ਦੇ ਬੰਨ ਇਤਿਹਾਸ ਵਿੱਚ ਕਈ ਬਣੇ ਨੇ ਜੀ, ਪਰ ਆ ਵੀ ਇੱਕ ਇਤਿਹਾਸ ਕਾਇਮ ਹੋ ਰਿਹਾ ਜੀ। ਆਹ ਤੁਸੀਂ ਦੇਖ ਸਕਦੇ ਜੀ, ਆਹ ਦੇਖੋ ਜ਼ਰੂਰ ਅਖੀਰ ਤੱਕ ਜੀ। ਐਦਾਂ ਇਹ ਬੱਠਲ ਇੱਥੇ ਇਕੱਠੇ ਕੀਤੇ ਜਾ ਰਹੇ ਜੀ। ਆਹ ਟਰਾਲੀ ਹੈ ਜੀ, ਆਹ ਟਰਾਲੀ ਤੋਂ ਆ ਰਿਹਾ ਜੀ ਸਮਾਨ ਜੀ ਔਰ ਇੱਥੇ ਪਹੁੰਚ ਰਿਹਾ ਜੀ। ਔਰ ਇਹ ਪੂਰੀ ਦੀ ਪੂਰੀ ਕਤਾਰ ਨੌਜਵਾਨਾਂ ਨੇ ਬਣਾ ਲਈ ਹੈ ਜੀ, ਸੰਗਤਾਂ ਨੇ ਬਣਾ ਲਈ ਹੈ, ਪਿੰਡ ਵਾਲਿਆਂ ਨੇ ਬਣਾ ਲਈ ਹੈ ਜੀ। ਨਾਲ ਤੁਹਾਨੂੰ ਦਿਖਾ ਰਹੇ ਸਤਲੁਜ ਦਾ, ਦੇਖੋ ਇਹ ਰੁਦਰ ਰੂਪ ਦਿਖਾ ਰਿਹਾ ਜੀ, ਕਿਸ ਤਰੀਕੇ ਨਾਲ ਸਤਲੁਜ ਬਜਿੱਦ ਹੈ ਔਰ ਪਾਣੀ ਇੱਧਰ ਨੂੰ ਵਹਿੰਦਾ ਜਾ ਰਿਹਾ। ਸਥਿਤੀ ਬੜੀ ਨਾਜ਼ੁਕ ਹੈ, ਪਰ ਇਸ ਸਥਿਤੀ ਦੇ ਉੱਤੇ ਕੰਟਰੋਲ, ਨਿਯੰਤਰਣ ਕਰਨ ਦੇ ਲਈ ਹਰੇਕ ਪ੍ਰਕਾਰ ਦਾ ਕੰਮ ਹੋ ਰਿਹਾ ਹੈ ਔਰ ਪਿੰਡਾਂ ਦੀ ਸੰਗਤ ਵੀ ਕਰ ਰਹੀ ਹੈ, ਡਟੇ ਹੋਏ।